ਤੇ ਦਿਨ ਦੀ ਸ਼ੁਰੂਆਤ ਆਪਣੀ, ਦੋ ਜੋੜੀਆਂ ਆ ਗਈਆਂ ਤੇ ਕਮਰਾ ਇਹਨਾਂ ਨੂੰ ਦੇ ਤਾ ਆਪਾਂ ਹੁਣ ਬਿਜ਼ਵਾ ਕੋ। ਵੀਜ਼ਾ ਐਂਡ ਫੈਮਿਲੀ ਘਰ ਬਣ ਗਿਆ ਕਿ ਨਹੀਂ? ਵੇਖ ਲਾ ਅੱਜ ਮੰਨਦੇ ਵੀ ਜਨਾਨੀ ਤੋਂ ਬਿਨਾਂ ਕੋਈ ਹਾਲ ਨਹੀਂ ਹੁੰਦਾ ਘਰ ਦਾ।
ਬਿਲਕੁਲ ਭਾਜੀ, ਇੱਥੇ ਪਤਾ ਲੱਗਦਾ ਵਾ।
ਆ ਵੇਖ ਲਾ ਭਾਵੇਂ ਉਹਨੇ ਆਉਂਦਿਆਂ ਹੀ ਸਾਰੀ ਸਫਾਈ, ਬੰਦਿਆਂ ਦੇ ਵੱਸ ਦੀ ਗੱਲ ਨਹੀਂ ਆ।
ਬੰਦਿਆਂ ਨੂੰ ਵੀ ਗੋਲੀ ਦਾ ਆਰਡਰ ਕਰਾ ਵਿੱਚ ਬਾਹਰ ਲੱਗਾ ਜੀ।
ਇੱਧਰ ਸਾਡਾ ਮਹਿਕ ਸਾਡੇ ਨਾਲ ਲੜ ਪਿਆ ਵਾ ਵੀ ਜੇ ਮੈਨੂੰ 13,000 ਦਾ ਫੋਨ ਨਾ ਲੈ ਕੇ ਦਿੱਤਾ ਤੇ ਮੈਂ ਯੂਪੀ ਨੂੰ ਨਿਕਲ ਜਾਣਾ। ਹੁਣੇ ਹੀ ਅੱਜ ਸਾਨੂੰ ਅਰਜੈਂਟ ਫੋਨ ਲੈਣ ਜਾਣਾ ਪੈਣਾ, ਇਸ ਕਰਕੇ ਮਹਿਕ ਜਿਹੜਾ ਆਪਣਾ ਰੋਂਦਾ ਵਾ, ਉਹ ਵਿੱਚੋਂ ਲਾਓ ਤੇਲ ਉਹਦੇ ਚੋਂ, ਗੱਡੀ ਚੋਂ। ਹਾਂ, ਅੱਜ ਮਹਿਕ ਰੋਣ ਡਿਆ ਵਾ, ਭਲਕੇ ਮਹਿਕ ਇਹਦੇ ਨਾਲੋਂ ਵੀ ਜ਼ਿਆਦਾ ਰੋਊਗਾ। ਜਦੋਂ ਇੱਕ ਇੱਕ ਰੁਪਈਆ ਵੇਚਦੀ ਨਿਕਲਿਆ ਨਾ ਗਰਮੀ ਦੇ ਵਿੱਚੋਂ, ਜਦੋਂ ਇਹਨੇ ਆਖਣਾ ਵੀ ਮੇਰੀ ਜਾਨ ਛਡਾਓ, ਮੇਰਾ ਫੋਨ ਵਿਕਾਓ। ਨਗਦੋ ਨਗਦੀ।
ਗਾਲਾਂ ਕੱਢਣੀਆਂ ਵਾ। ਮੈਂ ਕਾਹਤੋਂ ਲਿਆ ਫੋਨ? ਵੇਖੀ ਜਾਈਂ।
ਚੱਲਦਾ, ਕਹਿੰਦਾ ਲੈਣਾ ਆਈਫੋਨ ਲੈਣਾ ਵਾ, 13,000 ਰੁਪਈਏ ਤੋਂ ਘੱਟ ਫੋਨ ਨਹੀਂ ਹੋਣਾ ਚਾਹੀਦਾ। ਮੈਂ ਕਿਹਾ ਵੀਵੋ ਦਾ ਤੈਨੂੰ 6000 ਦਾ ਨਵਾਂ ਲੈ ਦਿੰਦੇ। ਨਾ, ਲੈਣਾ ਤੇ ਆਈਫੋਨ ਲੈਣਾ ਵਾ। ਪਰ ਉਹ ਵੀ ਕੀ ਕਰੇ ਯਾਰ, ਸਾਰੇ ਸਰਦਾਰਾਂ ਕੋਲ ਆਈਫੋਨ ਵੱਡੇ ਆ। ਹਾਂ। ਤੇ ਅਕਸਰ ਬਰੋਬਰ ਤੇ ਬੰਦਾ ਹੋਵੇ।
ਪਾਤੀ ਆ, ਕੱਲ੍ਹ ਨੂੰ ਕਹੇ, ਇਹ ਤਾਂ ਨਾ ਕਹੂੰਗਾ
ਬਾਬਾ, ਵੀਡੀਓ ਪੈ ਗਈ ਓ।
ਸਵੇਰ ਦਾ ਮੈਂ ਇੰਨਾ ਸਮਝਾਇਆ ਨਾ, ਮੈਂ ਕਿਹਾ ਤੈਨੂੰ ਘਰੇ ਪਲਸਤਰ ਪਲੁਸਤਰ ਕਰ ਦਿੰਨੇ ਆ।
ਨਾਲੇ ਮਿੱਠੂ ਦਾ ਬੋਲ ਦੋ, ਮਿੱਠੂ ਮੱਕੀ ਦੇ ਪੱਕਾ ਹੋ ਗਿਆ।
ਤੇ ਅੱਜ ਤੇ ਆ ਫੜੀਂ, ਅੱਜ ਅਸੀਂ ਇੱਕ ਹੋਰ ਕੰਮ ਕਰਨ ਲੱਗੇ ਆ। ਅੱਜ ਮੱਕੀ ਦਾ ਜਿਹੜਾ ਬਿਜ਼ਨਸ ਆ ਨਾ, ਮੱਕੀ ਨੂੰ ਸਾਂਭਣ ਦੇ ਪਾਣੀ ਦੇ। ਬਾਬਾ ਜੀ, ਇਹਨੂੰ ਆਇਆ ਮਾੜਾ ਜਿਹਾ। ਮੱਕੀ ਜੱਸਿਆ, ਓ ਭੱਟੀ।
ਹਾਂਜੀ, ਹਾਂਜੀ।
ਉਰੇ ਆ।
ਕਮੈਂਟਰੀ ਨੂੰ ਆਵਾਜ਼ ਮਾਰ।
ਤੇ ਅੱਜ ਜਿਹੜਾ ਬਹੁਤ ਮਿੱਠੂ ਨੂੰ ਆਪਾਂ ਦੇਣ ਲੱਗੇ ਆ ਜ਼ਿੰਮੇਵਾਰੀ ਵੀ
ਬਾਬੇ ਨੂੰ ਆਵਾਜ਼ ਮਾਰਦਾ ਲਾਗੇ।
ਇਹ ਮੱਕੀ ਦਾ ਜਿੰਨਾ ਵੀ ਪਾਣੀ ਹੈ ਨਾ, ਇਹ ਮਿੱਠੂ ਸਾਂਭੂਗਾ।
ਹਾਂਜੀ। ਠੀਕ ਹੈ।
ਐਦਾਂ ਅੱਜ ਸਰੋਪਾ ਪਾਇਆ ਵਾ ਤੇ ਜੇ ਸਾਂਭੂਗਾ ਐਦਾਂ ਹੀ ਰਹੂਗਾ, ਨਹੀਂ ਤੇ ਇਹ ਸਰੋਪਾ ਵਾਪਸ ਕਰਨਾ।
ਵਾਪਸ ਕਰਨਾ ਪੈਣਾ।
ਸਾਂਭੂਗਾ ਫਿਰ ਏਦਾਂ ਹੋਊਗਾ। ਸਿੱਧੀ ਗੱਲ।
ਬਾਬਾ ਜੀ, ਬਾਬੇ ਨੇ ਆਵਾਜ਼ ਮਾਰਦਾ ਵੀ ਸਰੋਪਾ ਪਾਤਾ ਉਹਦੇ।
ਮੇਨ ਅੱਜ ਸਾਰੀ ਡਿਊਟੀ ਇਹਨੂੰ ਦੇਤੀ ਆਪਾਂ, ਜ਼ਿੰਮੇਵਾਰੀ ਜਿੰਨੀ ਵੀ ਹੈਗੀ ਆ।
ਠੀਕ ਹੈ ਜੀ।
ਹੁਣ ਇਹ ਵੇਖਦੇ ਆ ਵੀ ਜ਼ਿੰਮੇਵਾਰੀ ਨਿਭਾਉਂਦਾ ਕਿ ਨਹੀਂ ਨਿਭਾਉਂਦਾ।
ਨਹੀਂ ਨਿਭਾਊਗਾ।
ਵੀਰ ਦਾ ਵਾਪਸ ਕਰ ਦੋ।
ਨਿਭਾਊਗਾ।
ਇਹਨੇ ਗਾਲਾਂ ਕੱਢਣੀਆਂ, ਗਾਲਾਂ ਬੜੀਆਂ ਕੱਢਦਾ।
ਭਾਜੀ, ਸਰੋਪਾ ਪੈ ਗਿਆ ਮਿੱਠੂ ਦੇ ਗਲ ਮੱਕੀ ਨੂੰ ਪਾਣੀ ਲਾਉਣ ਦਾ।
ਮਿੱਠੂ ਕੱਲ ਪਾਤਾ ਸਰੋਪਾ। ਪਾਤਾ ਜੀ। ਹਾਂਜੀ।
ਤੇ ਜਿੱਦਣ ਲਾਉਣਾ ਵਾ, ਉਦਣ ਇਹਨੂੰ ਦੱਸਦਾ ਵੀ ਵੱਟ ਚਾੜ ਕੇ ਤੇ ਨਾਲ ਉਹ
ਪੈ ਗਿਆ ਵਾ।
ਪੈ ਗਿਆ, ਪਾਤਾ।
ਜੱਸਿਆ।
ਤੇ ਹੁਣ
ਉਹ ਕਰਾਉ ਲੈ ਗਿਆ ਜਥੇਦਾਰ, ਕਹਿੰਦਾ ਮੈਨੂੰ ਪਾ ਕੇ ਦਿਖਾਓ।
ਭਾਈ, ਐਗਰੀ ਆ ਬੰਦਾ, ਠੀਕ ਆ।
ਚਾਹ ਪੀ ਲਾ, ਤੈਨੂੰ ਪਾ ਕੇ।
ਤੂੰ ਇਹ ਅੱਜ ਦੀ ਦਿਹਾੜੀ ਤੇ ਠੀਕ ਆ, ਫੜ ਕੇ ਵੇਖਾਂਗੇ। ਜਦੋਂ ਬਿੱਟੂ ਵਾਲੀ ਮਹਿਕ ਭੈਣ ਨੂੰ ਆਇਆ, ਉਦੋਂ ਵੇਖਾਂਗੇ ਵੀ ਕਿਹੜੇ ਭਾਅ ਨਾਲ।
ਦੋ ਤਿੰਨ ਹੋਰ ਆ ਨਾਲ। ਇਹੋ ਪਨੀਰੀ ਕਾਮਯਾਬ ਹੋਣੀ ਕੱਲ ਨੂੰ।
ਇੱਧਰ ਨਾ ਮੇਲ, ਇੱਧਰ ਇਹਨੂੰ ਵੇਖ ਕਿੱਧਰ ਆਉਂਦਾ।
ਨਾਨਕਾ ਮੇਲ ਮਿਲਣ ਆਉਂਦੇ ਬੰਦੇ। ਕਿੱਥੋਂ ਆਏ ਤੁਸੀਂ? ਕਿੱਥੋਂ ਆਏ, ਕਿੱਥੋਂ ਹੁਣ? ਹੈਂ?
मिलने के लिए आए थे।
ਵੀਜ਼ੇ ਕੌਣ ਆਏ? ਵੀਜ਼ੇ ਦਾ ਨਾਨਕਾ ਮੇਲ ਹੀ ਬੜਾ ਤਕੜਾ ਵਾ ਤੇ। ਹੁਣ ਅੱਜ ਪਪੂਲਰਾਂ ਨੂੰ ਪਾ ਕੇ ਖਾਦ। ਬੜਾ ਦਿਨਾਂ ਦਾ ਕੰਮ ਹੈ ਪਪੂਲਰਾਂ ਦਾ ਅੜਿਆ ਆਉਂਦਾ ਸੀ, ਅੱਜ ਕਰਨਾ, ਬੰਦੇ ਵਾਧੂ। ਯੂਰੀਆ ਪਾ ਕੇ ਉਹਨਾਂ ਨੂੰ ਤੇ ਫੇਰ ਅੱਗੇ ਅੱਜ ਆਪਾਂ ਪਪੂਲਰਾਂ ਨੂੰ ਖਾਦ ਪਾਉਣ। ਭਰੀਏ ਇਹਨਾਂ ਨੂੰ ਹੋਣਾ ਯਾਰ। ਉਹ ਉਥੋਂ ਲਾ ਕੇ ਨਾ ਵੀ ਮੋਟਰ ਚਾਲੂ ਹੋ ਗਈ। ਹਾਂ,
ਪਾਣੀ ਪਾ ਕੇ ਖਾਦ ਪਾਈਏ?
ਨਹੀਂ, ਖਾਦ ਸੁੱਟੀ ਆ, ਮੁੜ ਕੇ ਬਾਲਟੀਆਂ ਨਾਲ ਪਾਣੀ ਸੁੱਟ ਦੇਣਾ ਆਪਾਂ। ਆਵੇ ਇੱਥੇ ਇਹਨਾਂ ਨੇ ਮੋਟਰ ਫਿੱਟ ਆ ਔੜੀ। ਆਹੋ, ਭਰ ਦਈਏ। ਉਦੋਂ ਤੇ ਆਪਾਂ ਗੋਡ ਤੇ ਸੀ ਐਵੇਂ, ਉਦੋਂ ਘਾਲ ਹੋ ਗਈ। ਢਿੰਜਣ ਏਦਣ ਉਦੋਂ ਨਹੀਂ ਹੋਣਾ, ਹੁਣ ਹੀ ਹੋਣਾ, ਹੁਣ ਬੀਜ ਦਿੰਨੇ ਆਪਾਂ। ਉਹ ਥੱਲੇ ਖੱਤੇ ਸ਼ੱਕ ਸੀ, ਉਹ ਵੀ ਥੋੜੇ ਹੀ ਰਹਿ ਗਏ ਆ ਸੁੱਕੇ, ਬਾਕੀ ਹਰੇ ਹੋ ਗਏ ਆਪੇ।
ਉਹਨੇ ਮੋਟਰਾਂ ਚਲਾਈਆਂ। ਆਹੋ, ਲੈ ਆਉਨੇ ਗਾੜੀਓਂ ਜਾ ਕੇ। ਲੈ ਆਉਣਾ ਮੈਂ। ਚੱਲ ਵੀ ਸ਼ੇਰੋ, ਹੁਣ ਅੱਜ ਸਾਰੀ ਦਿਹਾੜੀ ਪਪੂਲਰਾਂ ਦੇ। ਹੋ ਵਾਹਿਗੁਰੂ। ਦਰਿਆ ਸੁੱਕੇ ਦਾ ਵੀ ਨੁਕਸਾਨ, ਜ਼ਿਆਦਾ ਸੁੱਕ ਜਾਂਦਾ ਫਿਰ ਇੱਥੇ ਪਾਣੀ ਵੀ ਬਹੁਤ ਛੇਤੀ ਥੱਲੇ ਜਾਂਦਾ। ਹੁਣ ਇੱਥੇ ਬੂਟਿਆਂ ਨੂੰ ਇਦਾਂ ਮਾੜਾ ਮਾੜਾ ਕਰਕੇ ਸਾਫ਼, ਇਹਨਾਂ ਨੂੰ ਪਾ ਦਿੰਨੇ ਖਾਦ। ਉਹ ਛਿੱਲ ਨਾ ਲੱਥੇ ਕੁੱਦੇ, ਛਿੱਲ ਨਾ ਲੱਥੇ ਇਦਾਂ। ਇਹ ਡੰਡ ਲੈ ਜਾਂਦੀ ਭੋਰੀ ਦੀ। ਪਾਣੀ ਪਾ ਦਾਂਗੇ ਤੇ ਫਿਰ ਵਿੱਚੋਂ ਵਾਹ ਦਾਂਗੇ। ਚੱਲ। ਵੈਸੇ ਆਪਾਂ ਉਹਨਾਂ ਕੋਲ ਲਵਾਉਂਦੇ ਨਾ, ਆਪਾਂ ਥੋੜ੍ਹੀ ਬੰਦੇ ਆ ਅਣਜਾਣ ਵਾਲੀ ਗੱਲ, ਆਪਾਂ ਇੱਕ ਬੰਨੇ 15 ਫੁੱਟ ਰੱਖ ਲਿਆ ਤੇ ਇੱਕ ਬੰਨੇ ਰੱਖ ਲਿਆ 10 ਫੁੱਟ, ਉਹ ਫਿਰ ਟਰੈਕਟਰ ਨਹੀਂ ਲੰਘਦਾ। ਹੁਣ ਇਹਦੇ ਵਿੱਚ ਦੀ ਜਿੱਦਾਂ ਮਰਜ਼ੀ ਟਰੈਕਟਰ ਲੰਘਾ ਲਾ, ਇਹ ਯਾਰ ਜਿਨ੍ਹਾਂ ਨੂੰ ਜਿਹੜੇ ਲਾਉਂਦੇ ਰਹਿੰਦੇ ਨਾ, ਉਹਨਾਂ ਤੋਂ ਲਵਾਵੇ। ਫਿਰ ਐ ਲਾਈਨਾਂ ਤੇ ਆਪਣੀਆਂ ਵੀ ਸਿੱਧੀਆਂ ਵਾ।
ਹਾਂ, ਸਿੱਧੀਆਂ ਵਾ। ਦੂਜੇ ਦੋ ਪਾਸੇ ਘੁੰਮ ਜੇ।
ਪਰ ਆਪਣਾ ਟਰੈਕਟਰ ਨਹੀਂ ਘੁੰਮਦਾ ਹੁਣ।
ਆਪਣੇ ਓਤਰਾਂ ਦੇ ਪਪੂਲਰ ਨਿੱਕੇ ਆ ਨਾ, ਆਪਾਂ 5 ਸਾਲ ਰੱਖਣੇ ਆ, 3 ਸਾਲਾਂ ਦੀ ਗਰੰਟੀ ਉਹ ਹੋ ਜਾਣੀ ਆ।
ਨਹੀਂ, ਟਰੈਕਟਰ ਲੰਘਣਾ ਬੜਾ ਔਖਾ ਵਾ।
ਹਾਂ।
ਖੇਚਲ ਤੇ ਚੱਲ ਹੁਣ ਕਰਾਂਗੇ ਈ। ਇਹ ਫਿਰ ਉਹ ਬੱਚਾ ਜਿਹਾ ਟਰੈਕਟਰ ਨਹੀਂ ਜਿਹੜਾ, ਉਹ ਲੰਘੂ ਇਹਦੇ ਵਿੱਚ ਦੀ ਹੁਣ। ਚੀਜ਼ ਲੈ ਹੀ ਆਉਣਾ। ਗੋਡੀ ਤੋਂ ਬਾਅਦ ਮੱਕੀ ਨੂੰ ਪਾਣੀ ਜਿਹੜਾ ਆਪਾਂ ਸ਼ੁਰੂ ਕੀਤਾ, ਇਹ ਮੱਕੀ ਥੋੜ੍ਹੀ ਜਿਹੀ ਜ਼ਿਆਦਾ ਸੁੱਕਣ ਡਈ ਐ ਐਤਕੀਂ, ਵੀ ਹਵਾ ਵਦੇ ਵਗਣ ਡਈ ਆ। ਇੱਕ ਗੋਡੀ ਦੇ ਨਾਲ ਥੱਲੇ ਤੱਕ ਬੈੱਡ ਪੂਰਾ ਗੋਡਿਆ ਗਿਆ ਤੇ ਮੱਕੀ ਜਿਹੜੀ ਸੀ ਸਲਾਬ ਸਲੂਬ ਚ ਆਈ, ਉਹ ਵੀ ਸਾਰੀ ਐਨ ਸਹੀ ਹੋ ਗਈ ਆ। ਤੇ ਅੱਜ ਆਪਾਂ ਗੱਲ ਕਰਦੇ ਆਂ ਜਿਸ ਤਰ੍ਹਾਂ ਬੰਦੇ ਜਿਹੜੇ ਵੀਰ ਆਪਾਂ ਨੂੰ ਪਿਆਰ ਕਰਦੇ ਆ, ਅੱਜ ਅਸੀਂ ਤਰਨ ਤਾਰਨ ਗਏ ਸੀ ਸਵਾਹ ਲੈਣ, ਤੇ اوتھے اپنا ਸੈਲਰ ਲਾਗੇ ਵੀਰ ਆਪਣੇ ਨਾਲ ਪ੍ਰੇਮ ਰੱਖਦਾ ਤੇ ਆਪਣੇ ਟਰਾਲੇ ਵੇਖ ਕੇ ਉਹਨੇ ਡੱਕ ਲਏ। ਟਰਾਲੇ ਵੇਖ ਕੇ ਡੱਕ ਕੇ ਫੋਨ ਲਾਇਆ ਵੀ ਭਾਈ ਤੁਹਾਡੇ ਟਰਾਲੇ ਆ ਗਏ ਆ। ਤੇ ਉਹ ਸਗੋਂ ਮੇਰੇ ਨਾਲ ਲੜਨ ਡਿਆ, ਤੁਸੀਂ ਨਹੀਂ ਆਏ, ਮੈਂ ਤੁਹਾਨੂੰ ਉਡੀਕਦਾ ਸੀ ਵੀ ਤੁਸੀਂ ਸਵਾਹ ਲੈਣ ਆਉਣਾ। ਤੇ ਉਹਨੇ ਵੀਰ ਨੇ ਆਪਣੇ ਜਿੰਨੇ ਵੀ ਬੰਦੇ ਸੀ ਸਾਰਿਆਂ ਨੂੰ ਚਾਹ ਪਕੌੜੇ ਤੇ ਵਧੀਆ ਮਾਣ ਤਾਣ ਕਰਕੇ ਸੇਵਾ ਕੀਤੀ। ਤੇ ਨਾਲੇ ਵੀ ਇਹ ਹੁੰਦਾ ਵਾ ਵੀ ਜਿਹੜਾ ਬੰਦਾ ਆਪਾਂ ਨੂੰ ਦਿਲੋਂ ਪਿਆਰ ਕਰਦਾ ਆਪਣੀਆਂ ਵੀਡੀਓ ਵੇਖ ਕੇ, ਕਿਉਂਕਿ ਇੱਥੋਂ ਲੈ ਕੇ ਕੀ ਜਾਣਾ ਆਪਾਂ, ਕੁਛ ਨਹੀਂ ਲੈ ਕੇ ਜਾਣਾ ਦੁਨੀਆ ਤੋਂ, ਲੈ ਕੇ ਜਾਣਾ ਆਪਾਂ ਸਿਰਫ ਪਰਮਾਤਮਾ ਦਾ ਨਾਂ ਤੇ ਜਿਹੜਾ ਆਪਾਂ ਕੋਈ ਕਰਮ ਕਰ ਗਏ। ਚਲੋ ਉਹਨੂੰ ਆਪਣੀਆਂ ਵੀਡੀਓ ਵਧੀਆ ਲੱਗਦੀਆਂ, ਵੀਰ ਨੂੰ ਵੇਂਹਦਾ। ਬਾਕੀ ਆਪਣੇ ਨਾਲ ਪਹਿਲਾਂ ਵੀ ਦੱਸਦਾ ਸੀ ਵੀ ਸਾਰਿਆਂ ਪਰਿਵਾਰ ਨਾਲ ਪਿਆਰ ਸੀ ਤੇ ਉਹਨੇ ਵਧੀਆ ਮਾਣ ਤਾਣ ਕੀਤਾ। ਬਹੁਤ ਬਹੁਤ ਵੀਰ ਦਾ ਧੰਨਵਾਦ। ਹੁਣ ਜਿੱਦਣ ਕਿਤੇ ਗਏ ਤਰਨ ਤਾਰਨ, ਉਹਨੂੰ ਜ਼ਰੂਰ ਮਿਲ ਕੇ ਆਵਾਂਗੇ। ਤੇ ਬਹੁਤ ਵਧੀਆ ਲੱਗਾ, ਕਿਉਂਕਿ ਅੱਜ ਕੱਲ੍ਹ ਕੋਈ ਨਹੀਂ ਇੰਨਾ ਕਰਦਾ। ਉਹਨੇ ਨਾਲੇ ਤੇ ਵੀਰਾਂ ਨੂੰ ਚਾਹ ਪਾਣੀ ਛਕਾਇਆ, ਨਾਲੇ ਪਾਣੀ ਧਾਣੀ ਸਭ ਕੁਛ ਵਧੀਆ ਸੇਵਾ ਕੀਤੀ। ਤੇ ਮੈਨੂੰ ਫੋਨ ਲਾਇਆ, ਵੀਰ ਜੀ ਵੀ ਮੈਂ ਉਡੀਕਦਾ ਸੀ ਵੀ ਤੁਸੀਂ ਆਉਂਦੇ ਹੁੰਦੇ ਅੱਗੇ ਤੇ ਇਸ ਵਾਰ ਵੀ ਆਉਂਗੇ, ਪਰ ਸਾਡੇ ਕੋਲ ਅੱਜ ਥੋੜ੍ਹਾ ਜਿਹਾ ਕਿਤੇ ਕੰਮ ਪੈ ਗਿਆ, ਆਇਆ ਨਹੀਂ ਗਿਆ। ਬਹੁਤ ਧੰਨਵਾਦ। ਬਾਕੀ ਜਿਹੜੇ ਵੀਰ ਆਪਣਾ ਬਲੌਗ ਵੇਂਹਦੇ ਆ, ਕਿਉਂਕਿ ਕਈ ਵੀਰ ਆਂਹਦੇ ਵੀ ਸਾਡਾ ਵੀ ਨਾਂ ਲਓ, ਕੱਲੇ ਕੱਲੇ ਵੀਰ ਦਾ ਵੀਰ ਜੀ ਨਾਂ ਹੁਣ ਨਹੀਂ ਲਿਆ ਜਾਂਦਾ, ਕਿਉਂਕਿ ਹਰ ਇੱਕ ਕਈ ਵਾਰ ਚੇਤਾ ਭੁੱਲ ਜਾਂਦਾ। ਸਾਰੇ ਵੀਰ ਜਿੰਨੇ ਵੀ ਆਪਣੇ ਬਲੌਗ ਵੇਂਹਦੇ ਆ, ਇੱਕ ਸਭਰਾਵਾਂ ਤੋਂ ਵੀਰ ਨੇ ਫੋਨ ਲਾਇਆ ਪਰਸੋਂ ਵੀ ਭਾਜੀ ਬਹੁਤ ਵਧੀਆ ਲੱਗਦਾ, ਅਮਰੀਕਾ ਤੋਂ, ਜਿਹੜੇ ਜਿਹੜੇ ਵੀਰ ਆਪਣੇ ਬਲੌਗ ਵੇਂਹਦੇ ਆ, ਬਹੁਤ ਬਹੁਤ ਧੰਨਵਾਦ, ਕਿਉਂਕਿ ਉਹਨਾਂ ਨੂੰ ਜੇ ਚੰਗਾ ਲੱਗਦਾ ਤੇ ਵੇਂਹਦੇ ਆ। ਇਸ ਕਰਕੇ ਸਾਰੇ ਵੀਰਾਂ ਨੂੰ ਸਤਿਕਾਰ ਆ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਕਿਉਂਕਿ ਆਪਣਾ ਜਿਹੜਾ ਹੁੰਦਾ ਵਾ ਬਲੌਗ, ਇਹਦੇ ਵਿੱਚ ਕੋਈ ਮਾੜੀ ਗੱਲ ਨਹੀਂ। ਸਾਰੇ ਭਾਵੇਂ ਪਰਿਵਾਰ 'ਚ ਬਹਿ ਕੇ ਵੇਖੋ, ਬੱਚਿਆਂ ਨੂੰ ਦਿਖਾਇਆ ਕਰੋ, ਕਿਉਂਕਿ ਆਪਣੇ ਬਲੌਗਾਂ ਦੇ ਵਿੱਚ ਆਪਣੇ ਬੱਚੇ ਵੀ ਆਉਂਦੇ ਆ, ਕੰਮ ਕਾਜ ਕਰਦੇ। ਇਹਦੇ ਨਾਲ ਜਿਹੜੇ ਬੱਚਿਆਂ ਨੂੰ ਕੰਮ ਕਰਨ ਨੂੰ ਜੀਅ ਕਰਦਾ ਵੇਖ ਕੇ, ਕਿਉਂਕਿ ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਫੜਦਾ। ਜੇ ਆਪਾਂ ਕਈ, ਹੁਣ ਮੈਂ ਇੱਕ ਦਿਨ ਚੈਨਲ ਤੇ ਵੇਖਣ ਡਿਆ ਸੀ, ਉਹਦੇ ਵਿੱਚ ਲੋਕ ਫੁਕਰੀ, ਜਿਸ ਤਰ੍ਹਾਂ ਮਹਿੰਗੇ ਲੀੜੇ, ਮਹਿੰਗਾ ਖਾਣਾ, ਜੇ ਆਪਾਂ ਬੱਚੇ ਉਹ ਚੀਜ਼ਾਂ ਵੇਖਣਗੇ ਤੇ ਉਹਨਾਂ ਦੀ ਡਿਮਾਂਡ ਵੀ ਮਹਿੰਗੀ ਹੋ ਜੂਗੀ। ਇਸ ਕਰਕੇ ਉਹ ਬਲੌਗ ਦਿਖਾਇਆ ਕਰੋ ਬੱਚਿਆਂ ਨੂੰ, ਜਿਹਦੇ ਤੋਂ ਉਹਨਾਂ ਨੂੰ ਸੇਧ ਮਿਲੇ।
ਤੇ کم کرن والے وی جیون 'ਚ کداں کم کرنا، ਸਟਰਗਲ ਵਾਲੇ, ਤੇ ਜਿਹੜੇ ਇਹੋ ਜਿਹੇ ਬਲੌਗ ਆ ਨਾ ਖਾਣ ਪੀਣ ਫੁਕਰੀਆਂ ਵਾਲੇ, ਇਹੋ ਜਿਹੇ ਬਲੌਗਾਂ ਤੋਂ ਪਰਹੇਜ਼ ਕਰਿਆ ਕਰੋ। ਬਾਕੀ ਸਾਰੇ ਵੀਰ ਇਹੋ ਜਿਹਾ ਕੰਮ ਕਰਦੇ ਆ, ਚਲੋ ਜਿਹਨੂੰ ਜਿਹੋ ਜਿਹਾ ਚੰਗਾ ਲੱਗਦਾ, ਆਪਾਂ ਨਹੀਂ ਆਂਹਦੇ, ਕਈ ਵੀਰ ਗੁੱਸਾ ਵੀ ਕਰਨਗੇ। ਇਸ ਕਰਕੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜਿਨ੍ਹਾਂ ਤੋਂ ਆਪਣੇ ਬੱਚਿਆਂ ਨੂੰ ਸੇਧ ਮਿਲੇ। ਤੇ ਆਪਾਂ ਤਾਂ ਤੁਹਾਨੂੰ ਰੂਟੀਨ ਹੀ ਦਿਖਾਉਂਦੇ ਆ, ਜਿੱਦਾਂ ਪਾਣੀ ਲਾਉਣ ਡਏ ਆ, ਜਿਹੜੀ ਵੀ ਸਹੀ ਗੱਲ ਆ। ਹੁਣ ਗੋਡੀ ਨਾਲ ਤੁਸੀਂ ਹਿਸਾਬ ਲਾਓ ਵੀ ਇੰਨਾ ਫਰਕ ਪਿਆ ਵਾ ਵੀ ਐ ਸਾਰਾ ਮੱਕੀ ਜਿਹੜੀ ਆਪਣੀ ਖੁਸ਼ਕ ਹੋ ਗਈ ਆ। ਤੇ ਇੱਕ ਇਹ ਹੋ ਗਿਆ ਵਾ ਵੀ ਜਿਸ ਤਰ੍ਹਾਂ ਜਿਹੜੀ ਮੱਕੀ ਆਪਣੀ ਪਾਣੀ ਦਾ ਜ਼ਿਆਦੇ ਲੱਗਣ ਨਾਲ ਥੋੜ੍ਹੀ ਘੁੱਟੀ ਜਿਹੀ ਗਈ, ਉਹ ਵੀ ਖੁੱਲ੍ਹ ਗਈ ਆ। ਹੁਣ ਸਾਡੇ ਤੋਂ ਪਾਣੀ ਨਹੀਂ ਲੱਗਣ ਡਿਆ, ਜਾਂ ਵੇਰ ਕੇ ਸੁੱਕਦੀ ਜਾਂਦੀ, ਹਵਾ ਵਗਣ ਡਈ ਆ। ਇਸ ਕਰਕੇ ਅੱਜ ਜਦੋਂ ਅਸੀਂ ਪਹੁੰਚੇ ਸਵਾਹ ਲੈਣ ਆਪਣੇ ਵੀਰ ਤੇ ਆਪਣਾ ਤਰਨਤਾਰਨ ਤੋਂ ਬਹੁਤ ਪਿਆਰਾ ਵੀਰ, ਆਪਣੇ ਜਿਹੜੇ ਬਲੌਗ ਬਲੂਗ ਵੀ ਵੇਖਦਾ ਸੀ, ਚਲੋ ਬਹੁਤ ਪਿਆਰ ਸੀ ਉਹਦੇ ਨਾਲ। ਜਦੋਂ ਅਸੀਂ ਆਪਣੇ ਬੰਦੇ ਉੱਥੇ ਪਹੁੰਚੇ ਤੇ ਉਹਨਾਂ ਫੋਨ ਲਾਇਆ, ਮੇਰੇ ਕੋਲ ਤਾਂ ਜਾਇਆ ਨਹੀਂ ਗਿਆ। ਉਹਨਾਂ ਪਹਿਲਾਂ ਆਪਦੇ ਸਾਰਾ ਫਾਰਮ ਦੇ ਸਾਨੂੰ ਦਰਸ਼ਨ ਕਰਾ ਕੇ ਤੇ ਟਰਾਲੀਆਂ ਅੰਦਰੇ ਵਾੜ ਲਈਆਂ, ਸਾਰੇ ਫਾਰਮ ਦੇ ਦਰਸ਼ਨ ਕਰਾ ਕੇ, ਮੱਝਾਂ ਦਾ ਫਾਰਮ ਬਣਾਉਣ ਡਏ ਉਹ ਵੀਰ, ਘੋੜੀਆਂ ਦਾ, ਗਾਵਾਂ ਦਾ ਸ਼ੈੱਡ ਬਹੁਤ ਤਗੜਾ ਪਾਉਣ ਡਏ ਆ। ਮਾਲਕ ਇਹਨਾਂ ਨੂੰ ਹੋਰ ਤਰੱਕੀ ਬਖਸ਼ੇ, ਕਿਉਂਕਿ ਜਿਹੜਾ ਪਿਆਰ ਹੁੰਦਾ ਨਾ, ਜੇ ਜਿੰਨਾ ਆਪਾਂ ਬਣਾ ਲਾਂਗੇ ਓਨਾ ਹੀ ਬਣ ਜਾਂਦਾ ਵਾ ਤੇ ਜਿੰਨਾ ਘਟਾ ਲਾਂਗੇ ਓਨਾ ਹੀ ਘਟ ਜਾਂਦਾ ਵਾ। ਤੇ ਅੱਜ ਵੀਰ ਨੇ ਜਦੋਂ ਆਪਣੇ ਟਰੈਕਟਰ ਸਿਆਣ ਕੇ, ਆਵਾਜ਼ ਮਾਰ ਕੇ, ਚੇਚਾ ਘਰੇ ਖੜ੍ਹ ਕੇ ਉਹਨਾਂ ਦਾ ਚਾਹ ਪਾਣੀ ਦਾ ਪ੍ਰਬੰਧ ਕੀਤਾ, ਕੱਪਾ ਪਾਣੀ ਛਕਾਇਆ, ਸਮੋਸੇ, ਚਾਹ, ਸਾਰਾ ਕੁਛ ਛਕਾ ਕੇ ਆਪਣੇ ਵੀਰਾਂ ਨੂੰ ਐਂ ਪੂਰਾ ਪ੍ਰਸੰਨ ਕਰਾ ਕੇ ਤੇ ਫਿਰ ਬਾਅਦ ਦੇ ਵਿੱਚ ਉਹਨਾਂ ਸਾਨੂੰ ਬਾਕੀ ਸ਼ੈੱਡ ਦੇ ਵੀ ਦਰਸ਼ਨ ਕਰਾਏ। ਹੁਣ ਪਹਿਲਾਂ ਛਕਦੇ ਹਾਂ ਚਾਹ ਪਾਣੀ ਤੇ ਬਾਅਦ ਦੇ ਵਿੱਚ ਕਰਦੇ ਹਾਂ।
ਮਹਾਰਾਜ ਦੀ ਕਿਰਪਾ ਆਪਣੇ ਨਾਲ।
ਬਹੁਤ ਖੁੱਲ੍ਹੀ ਹਵੇਲੀ ਵਲੀ ਆ, ਟਰੈਕਟਰ ਸਿੱਧੇ ਈ ਆਪਣੇ ਹਿਸਾਬ ਨਾਲ ਤਿੰਨੇ ਟਰਾਲੇ ਅੰਦਰ ਵਾੜ ਕੇ ਉੱਥੇ ਅੰਦਰੋਂ ਈ ਘੁੰਮ ਜਾਂਦੇ ਟਰਾਲੇ। ਤੇ ਬਹੁਤ ਵਧੀਆ ਸ਼ੈੱਡ should ਵਲ ਕੇ ਵੀਰ, ਚਲੋ ਆਉਣ ਵਾਲੀ ਪੀੜ੍ਹੀ ਨੂੰ ਸੇਧ ਵੀ ਆ ਵੀ ਗਾਵਾਂ ਦਾ ਸ਼ੈੱਡ, ਘੋੜੀਆਂ ਦਾ, ਹਰ ਇੱਕ ਸ਼ੌਂਕ ਪੂਰੇ ਕਰੂਗਾ ਆਪਦੇ। ਹੁਣ ਘੋੜੀਆਂ ਦਾ ਸ਼ੈੱਡ ਵੀ ਬਣਾਉਣ ਡਿਆ ਬਹੁਤ ਤਕੜਾ, ਫਿਰ ਜਦੋਂ ਕਿਤੇ ਬਣ ਗਿਆ, ਪੂਰਾ ਤਿਆਰ ਹੋਇਆ, ਨਾਲੇ ਮਿਲ ਕੇ ਆਵਾਂਗੇ ਫੇਰ, ਤੇ ਨਾਲੇ ਘੋੜੀਆਂ ਦਾ ਸ਼ੈੱਡ ਤੇ ਘੋੜੀਆਂ ਵੇਖਾਂਗੇ। ਆਹ ਇੱਧਰਲਾ ਜਿਹੜਾ ਹੁਣ ਸ਼ੈੱਡ ਆ ਆਪਣਾ, ਇਹ ਆਹ ਜਿਹੜਾ ਸ਼ੈੱਡ ਆ, ਇਹ ਘੋੜੀਆਂ ਵਾਸਤੇ ਹੀ ਆ, ਸਪੈਸ਼ਲ ਤਿਆਰ ਹੋਣ ਡਿਆ। ਤੇ ਇੱਥੇ ਇੱਕ ਬੰਨੇ ਕਹਿੰਦਾ ਇਹ ਬਰੀਡ ਤਿਆਰ ਕਰਨੀ ਵਧੀਆ। ਬਹੁਤ ਵਧੀਆ ਲੱਗਾ ਯਾਰ ਵੀਰ ਨਾਲ ਮਿਲ ਕੇ, ਕਿਉਂਕਿ ਪਤਾ ਲੱਗ ਜਾਂਦਾ ਵੀ ਕਿਹੜਾ ਬੰਦਾ ਦਿਲੋਂ ਪਿਆਰ ਕਰਦਾ ਤੇ ਕਿਹੜਾ ਬੰਦਾ ਨਹੀਂ। ਬਹੁਤ ਵੀਰ ਨੇ ਮਾਣ ਬਖਸ਼ਿਆ ਆਪਾਂ ਨੂੰ, ਦਿਲੋਂ ਸਲੂਟ ਆ ਵੀਰ ਨੂੰ। ਤੇ ਹੁਣ ਜ਼ਰੂਰ ਮੇਰੀ ਖੁਆਇਸ਼ ਆ ਵੀ ਜਦੋਂ ਮੈਂ ਤਰਨ ਤਾਰਨ ਗਿਆ ਤੇ ਵੀਰ ਕੋਲ ਜ਼ਰੂਰ ਹੋ ਕੇ ਜਾਣਾ। ਫਿਰ ਗਾਵਾਂ ਦੇ ਸ਼ੈੱਡ ਦਾ ਆਪਾਂ ਨੂੰ ਦਰਸ਼ਨ ਕਰਾਏ। ਇੱਧਰਲੇ ਬੰਨੇ ਹੁਣ ਗਾਵਾਂ ਦਾ ਸ਼ੈੱਡ ਪੈਣਾ। ਇਹ ਸਾਰਾ ਫਾਰਮ ਘੁਮਾ ਕੇ ਤੇ ਫੇਰ ਆਪਣੇ ਬੰਦਿਆਂ ਨੂੰ ਆਖਿਆ ਵੀ ਹੁਣ ਤੁਸੀਂ ਤਿਆਰੀ ਕਰ ਸਕਦੇ ਆ ਜਾਣ ਦੀ। ਜਿੰਨਾ ਚਿਰ ਮੇਰੇ ਨਾਲ ਫੋਨ 'ਤੇ ਲੜਦੇ ਸੀ ਵੀ ਜੇ ਆਪਣੇ ਬੰਦੇ, ਜੇ ਤੁਸੀਂ ਨਹੀਂ ਵੀ ਆਏ, ਜੇ ਆਪਣੇ ਬੰਦੇ ਚਾਹ ਪੀਤੀ ਤੋਂ ਬਿਨਾਂ ਲੰਘ ਗਏ ਤੇ ਹਿਸਾਬ ਲਾ ਲਈਂ, ਮੈਂ ਤੁਹਾਡੇ ਨਾਲ ਬੋਲਣਾ ਨਹੀਂ। ਮੈਂ ਕਿਹਾ ਨਹੀਂ, ਮੈਂ ਇਹਨਾਂ ਨੂੰ ਫੋਨ ਲਾਇਆ, ਮੈਂ ਜੋ ਮਰਜ਼ੀ ਹੋ ਜੇ, ਹੋ ਕੇ ਆਉਣਾ ਵੀਰ ਤੋਂ, ਕਿਉਂਕਿ ਉਹ ਉਡੀਕਣ ਡਿਆ ਸਵੇਰ ਦਾ ਚਾਹ ਪਾਣੀ ਬਣਾ ਕੇ। ਤੇ ਛਕ ਕੇ ਆਉਣਾ ਤੇ ਮਿਲ ਕੇ ਆਉਣਾ ਵਾ। ਚਲੋ ਸੌਰੀ ਫੀਲ ਕਰਦੇ ਜਿਹੜਾ ਮੇਰੇ ਕੋਲ ਨਹੀਂ ਜਾਇਆ ਗਿਆ, ਕੰਮ ਦੇ ਰੁਝੇਵੇਂ ਇਹੋ ਜਿਹੇ ਵੀ ਨਹੀਂ ਜਾਇਆ ਗਿਆ। ਇਹ ਘੋੜੀਆਂ ਵਾਲਾ ਸ਼ੈੱਡ ਵਾ। ਨਹੀਂ ਹੋਣਾ। ਯੂਰੀਆ ਡਾਈਰ ਲਾ ਕੇ ਸੁੱਟ ਦਿੰਦੇ ਆ, ਇੱਕ ਵਾਰ ਖੇਚਲ ਹੋ ਗਈ। ਉਹ ਬਾਲਟੀ ਤੈਨੂੰ ਕਿਹਨੇ ਆਖਿਆ ਮਾਨ? ਓ ਯਾਰ, ਬਾਲਟੀਆਂ ਤੇ ਪਿੰਡ ਚਲੇ ਗਈਆਂ ਵਾ। ਤੈਨੂੰ ਜਿਹੜੀ ਗੱਲ ਆਖੀ, ਪੈਪ ਲੱਭ ਨਿੱਕਾ ਜਿਹਾ ਟੋਟਾ ਪਰਲੇ ਬੰਨੇ ਗੇਟ ਵੱਲ ਵੇਖ ਜਾ ਕਿੱਡਾ ਚਾਹੀਦਾ। ਹੁਣ ਵੇਖ ਲਾ ਚਾਚਾ, ਹੁਣ ਆਪਾਂ ਘਰੋਂ ਤੋਂ, ਹੈਂ? ਪੈਪ ਤੁਹਾਨੂੰ ਸਵੇਰੇ ਮੈਂ ਆਖਿਆ ਨਾਲ ਈ ਲੈ ਲਓ, ਹੁਣ ਤੁਸੀਂ ਨਹੀਂ ਰੱਖਿਆ, ਮੇਰਾ ਕਸੂਰ ਕਿਹਦਾ? ਹੁਣ ਇੱਥੇ ਲਿਆਵਾਂ ਇੱਕ ਵਾਰ ਹੈ ਥਾਂ ਤੇ। ਇਸ ਤਰ੍ਹਾਂ ਪਾਈਂ ਹੁਣ ਓਏ ਤੂੰ, ਓਏ, ਏਦਾਂ ਪਾ ਕੇ ਤੇ ਮੁੜ ਕੇ ਆਹ ਖੇਲ ਐਂ ਨੂੰ ਕੱਢ ਦੇ ਸਾਰਾ। ਚੰਗਾ।
ਫਿਰ ਵੇਹਨੇ ਆ ਗਰੋਥ ਕਿੱਦਾਂ ਹੁੰਦੀ ਇਹਨਾਂ ਦੀ। ਤੁਸੀਂ ਤਿੰਨ ਬੰਦੇ ਪੱਕੇ ਇਸੇ ਕੰਮ ਤੇ ਹੀ ਛੱਡ ਦੇਣੇ ਹੁਣ, ਜਿੰਨੇ ਦਿਨ ਕਣਕ ਨਹੀਂ ਪੱਕਦੀ। ਤੁਸੀਂ ਆਪਦਾ ਬੂਟੇ ਬਣਾ ਕੇ ਤੇ ਸਫਾਈ ਨਾਲ ਇੱਕ ਬੰਦਾ ਆ ਜਾ ਕਰਾਂਗੇ। 3-4 ਦਿਨ ਲੱਗਣੇ ਆਪਣੇ ਸਾਰੇ। ਚੱਲ ਜਿੰਨਿਆਂ ਨੂੰ ਪਊਗਾ ਫੇਰ ਭਰ ਲਿਆ ਕਰਾਂਗੇ। ਖਾਦ ਪਾ ਕੇ ਜਿੱਦਾਂ ਪਾਣੀ ਪਾਈ ਜਾਵਾਂਗੇ ਤੇ ਬਣ ਜਾਣੀ ਗੱਲ। ਜੇ ਤਾਂ ਆਪਾਂ ਨੂੰ ਮੋਟਰ ਮਿਲ ਗਈ, ਫਿਰ ਆਪਾਂ ਮੋਟਰ ਨਾਲ ਛੱਡ ਦੇਣਾ ਵੱਟਾਂ ਪਾ ਕੇ ਵਿੱਚ। ਆਹੋ। ਪਾ। ਪਾਣੀ ਮੈਨੂੰ ਜ਼ਿਆਦਾ ਸਾਰਾ ਡੁੱਲ੍ਹ ਡਾਲ੍ਹ ਹੀ ਗਿਆ ਆਪਣਾ ਰਾਹ 'ਚ ਹੀ। 400 ਲੀਟਰ ਦੀ ਆ। ਰੇਤ ਹੈਗੀ, ਪਾਣੀ ਤੇ ਉਸੇ ਵੇਲੇ ਥੱਲੇ ਵੜ ਜਾਂਦਾ ਤੇ। ਅੱਜ ਸਾਰੀ ਦਿਹਾੜੀ ਕਬੂਤਰਾਂ ਦੀ ਲੰਘ ਗਈ। ਹੈਂ? ਓ ਇਧਰੋਂ ਪਾਉਂਦਾ ਜਾ ਕੁੱਦੇ। ਪਾਣੀ ਪਾ ਦੂ ਨਾ ਉਹ।